ਚੈੱਕਅਪ ਕਰਾਉਂਦਾ ਤੇ ਉਹਨਾਂ ਨੂੰ ਕਹਿੰਦੇ ਨੇ ਬ੍ਰਦਰ ਨੂੰ ਡਾਕਟਰ ਸਾਹਿਬ ਕਿ ਇਹਨਾਂ ਦੀ ਜਾਨ ਨੂੰ ਖਤਰਾ, ਇਹਨਾਂ ਨੂੰ ਆਈਸੀਯੂ 'ਚ ਹੀ ਰੱਖਣਾ ਪੈਣਾ ਸਾਨੂੰ। ਤੇ ਮੇਰੇ ਫਾਦਰ ਨੂੰ ਆਈਸੀਯੂ 'ਚ ਐਡਮਿਟ ਕਰ ਲੈਂਦੇ ਨੇ ਉਹ। ਉਹਨਾਂ ਨੇ ਦੋ ਚੌਵੀ ਘੰਟੇ ਦਾ ਟਾਈਮ ਕਿਹਾ ਸੀ, ਚੌਵੀ ਘੰਟੇ ਇਸੇ ਆਈਸੀਯੂ 'ਚ ਰੱਖਾਂਗੇ, ਉਸ ਤੋਂ ਬਾਅਦ ਵਾਰਡ ਜਾਂ ਰੂਮ 'ਚ ਸ਼ਿਫਟ ਕਰ ਦਾਂਗੇ। ਫਿਰ ਉਹਨਾਂ ਨੇ ਦੋ ਦਿਨ ਹੋਰ ਵਧਾ ਦਿੰਦੇ, ਤੀਜੇ ਦਿਨ ਸਾਨੂੰ ਆਈਸੀਯੂ 'ਚ ਛੁੱਟੀ ਦਿੰਦੇ ਨੇ ਫਾਦਰ ਨੂੰ, ਉਸ ਤੋਂ ਬਾਅਦ ਰੂਮ 'ਚ ਸ਼ਿਫਟ ਕਰਦੇ ਨੇ। ਤੇ ਚਲੋ ਜੀ, ਚੌਥੇ ਪੰਜਵੇਂ ਦਿਨ ਮੇਰੇ ਫਾਦਰ ਠੀਕ ਹੋ ਜਾਂਦੇ, ਮਤਲਬ ਕਿ ਚੱਲਣ ਫਿਰਨ ਲੱਗ ਜਾਂਦੇ ਨੇ। ਅਸੀਂ ਕਿਹਾ, ਸਰ ਸਾਨੂੰ ਛੁੱਟੀ ਦੇ ਦਿਓ ਵੀ ਸਾਡੇ ਕੋਲ ਇੰਨਾ ਪੈ- ਪੈਸਾ ਨਹੀਂ ਹੈ ਵੀ ਤੁਹਾਨੂੰ ਦੇਈ ਜਾਈਏ। ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਡੇਲੀ ਦਾ ਉਹਨਾਂ ਦਾ ਖਰਚਾ ਸੀਗਾ ਸਰ। ਤੇ ਉਹਨਾਂ ਨੇ ਕਿਹਾ, ਹਜੇ ਅਸੀਂ ਤੁਹਾਨੂੰ ਛੁੱਟੀ ਨਹੀਂ ਦੇ ਸਕਦੇ। ਮੈਂ ਕਿਹਾ, ਸਰ ਜੀ, ਪਰ ਸਾਡੇ ਕੋਲ ਨਹੀਂ ਹੈਗਾ ਹੈ ਜਾਂ ਕੁਛ ਪੈਸੇ ਨਹੀਂ ਹੈ, ਅਸੀਂ ਇੰਨੇ ਸਪੋਰਟ ਤਕੜੇ ਨਹੀਂ ਹੈ ਪਿੱਛੋਂ। ਤੇ ਫਿਰ ਉਹਨਾਂ ਦਾ ਹੁੰਦਾ ਕੀ ਹੈ, ਉਹਨਾਂ ਨੇ ਕਿਹਾ ਚਲੋ ਮੰਡੇ ਤੁਹਾਨੂੰ ਅਸੀਂ ਛੁੱਟੀ ਦੇ ਦਾਂਗੇ। ਸੰਡੇ ਨੂੰ ਹੁੰਦਾ ਕੀ ਹੈ, ਉਹਨਾਂ ਦਾ ਸਟਾਫ ਇੱਕ ਫੋਨ ਤੇ ਗੱਲ ਕਰਦਾ ਹੋਇਆ ਆਉਂਦਾ ਹੈ ਤੇ ਮੇਰੇ ਫਾਦਰ ਦੀ ਜਿਹੜੀ ਪਾਈਪ ਲੱਗੀ ਹੁੰਦੀ ਹੈ ਬਾਥਰੂਮ ਵਾਲੀ, ਉਹ ਖਿੱਚ ਦਿੰਦਾ ਹੈ, ਜਿਸ ਕਾਰਨ ਉਹਨਾਂ ਦਾ ਇੰਨਾ ਬਲੱਡ ਨਿਕਲਦਾ ਹੈ ਕਿ ਰੁਕ ਨਹੀਂ ਪਾਉਂਦਾ। ਉਹਨਾਂ ਤੇ ਡਾਕਟਰ ਸਾਰੇ ਆ ਜਾਂਦੇ ਨੇ, ਚਾਦਰਾਂ, ਮੰਡਲ ਸਭ ਕੁਝ ਭਰ ਜਾਂਦਾ ਹੈ, ਪਰ ਬਲੱਡ ਨਹੀਂ ਰੁਕ ਪਾਉਂਦਾ। ਫਿਰ ਉਹ ਯੂਰੋਲੋਜਿਸਟ ਨੂੰ ਫੋਨ ਕਰਦੇ ਨੇ, ਸਪੈਸ਼ਲਿਸਟ ਜਿਹੜਾ ਹੁੰਦਾ ਉਹਨਾਂ ਦਾ ਅੰਕੁਰ ਬੰਸਲ, ਜਨਕ ਅਰੋੜਾ ਹਸਪੀਟਲ ਬੈਠਦਾ ਜੀ। ਉਹ ਕਈ ਘੰਟੇ ਬਾਅਦ, ਦੋ ਤੋਂ ਤਿੰਨ ਘੰਟੇ ਦੇ ਵਿੱਚ ਆਉਂਦਾ ਹੈ ਤੇ ਫਿਰ ਉਹ ਕ- ਪੈਪ ਪਾਉਣ ਦੀ ਕੋਸ਼ਿਸ਼ ਕਰਦਾ। ਉਹ ਕਹਿੰਦਾ, ਮੇਰੇ ਤੋਂ ਪੈਪ ਨਹੀਂ ਪੈ ਰਹੀ, ਮੈਨੂੰ ਸਰਜਰੀ ਕਰਨੀ ਪੈਣੀ ਹੈ। ਤੇ ਅਸੀਂ ਮਨਾ ਕੀਤਾ ਉਹਨਾਂ ਨੂੰ ਪਹਿਲਾਂ ਵੀ ਸ਼ੂਗਰ ਦੇ ਪੇਸ਼ੈਂਟ ਹੈ, ਇਹਨਾਂ ਨੂੰ ਸਰਜਰੀ ਨਾ ਕਰੋ ਤੇ ਤੁਸੀਂ ਕ- ਪਾਉਣ ਦੀ ਕੋਸ਼ਿਸ਼ ਕਰੋ, ਪਰ ਉਹ ਕਹਿੰਦੇ ਨਹੀਂ ਪਏਗੀ, ਤਾਂ ਸਾਨੂੰ ਸਰਜਰੀ ਕਰਨੀ ਪੈਣੀ। ਉਹਨਾਂ ਨੇ ਬਾਈਪਾਸ ਪਾਈ ਤੇ ਉਸ ਤੋਂ ਬਾਅਦ ਹੁੰਦਾ ਕੀ ਹੈ ਜੀ, ਉਹਨਾਂ ਦੀ ਤਬੀਅਤ ਹੋਰ ਵਿਗੜ ਜਾਂਦੀ ਹੈ, ਜ਼ਿਆਦਾ ਸੀਰੀਅਸ ਹੋ ਜਾਂਦੇ ਆ। ਫਿਰ ਉਹੀ ਪੰਜ ਮਿੰਟ ਬਾਅਦ ਇੰਨਾ ਤੜਪਣਾ ਜੀ, ਬ- ਆਪਣਾ ਪੋਟੀ ਤੱਕ ਨਿਕਲ ਜਾਂਦੀ ਸੀ। ਜਿਵੇਂ ਤੜਪਦੀ ਨੇ ਮੱਛੀ, ਉਵੇਂ ਤੜਪਦੇ ਸੀਗੇ ਮੇਰੇ ਫਾਦਰ। ਸਾਡੇ ਤੋਂ ਦੇਖਿਆ ਨਹੀਂ ਜਾਂਦਾ ਜੀ, ਰੋਣ ਅੱਖਾਂ 'ਚ ਹੰਝੂ ਆ ਜਾਂਦੇ ਸੀ ਜਦ ਉਹਨਾਂ ਨੂੰ ਕੋਈ ਦੇਖਦਾ ਸੀ ਆ ਕੇ ਵੀ ਕਿਵੇਂ ਤੜਪ ਰਹੇ ਨੇ। ਚਲੋ ਜੀ, ਉਹਨਾਂ ਨੇ ਪੰਜ ਸੱਤ ਦਿਨ ਹੋਰ ਵਧਾਤੇ। ਪੰਜ ਸੱਤ ਦਿਨ ਉਹਨਾਂ ਨੇ ਹੋਰ ਸਾਨੂੰ ਉੱਥੇ ਰੂਮ 'ਚ ਰੱਖਿਆ, ਹੋਰ ਖਰਚਾ ਲਿੱਤਾ ਉਹਨਾਂ ਨੇ ਜੋ ਲਿੱਤਾ। ਫਿਰ ਅਸੀਂ ਆਪਣੇ ਹੱਥ ਖੜੇ ਕਰਤੇ, ਸਾਡੇ ਕੋਲ ਸਰ ਪੈਸੇ ਨਹੀਂ ਹੈ ਔਰ ਸਾਨੂੰ ਛੁੱਟੀ ਦਿੱਤੀ ਜਾਵੇ। ਫਿਰ ਉਹਨਾਂ ਨੇ ਦਵਾਈ ਲਿਖ ਕੇ ਸਾਨੂੰ ਛੁੱਟੀ ਦਿੱਤੀ। ਅਸੀਂ ਆਪਣੇ ਘਰੇ ਆ ਗਏ। ਘਰ ਆ ਕੇ ਹੁੰਦਾ ਕੀ ਹੈ, ਮੇਰੇ ਪਾਪਾ ਨੂੰ ਕੋਈ ਆਰਾਮ ਨਹੀਂ ਮਿਲਿਆ, ਤੜਪਦੇ ਰਹੇ। ਪੰਜ ਮਿੰਟ ਬਾਅਦ, ਹਰ ਪੰਜ ਮਿੰਟ ਬਾਅਦ ਦਰਦ ਸੀਗਾ, ਐਡਾ ਦਰਦ ਸੀਗਾ ਵੀ ਦੇਖਿਆ ਨਹੀਂ ਜਾਂਦਾ ਸੀ। ਸਾਡੀਆਂ ਅੱਖਾਂ ਚੋਂ ਇੰਨਾ ਹੰਝੂ ਸੀਗੇ ਵੀ ਅਸੀਂ ਕੀ ਕਰੀਏ, ਕਿੱਥੇ ਲੈ ਕੇ ਜਾਈਏ। ਮੈਂ ਹੋਰ ਡਾਕਟਰਾਂ ਕੋਲ ਗਿਆ, ਅਰਵਿੰਦ ਮਿੱਤਲ ਹੈ ਅਮਰ ਹਸਪੀਟਲ, ਉਹਨਾਂ ਕੋਲ ਵੀ ਗਿਆ, ਉਹਨਾਂ ਨੇ ਵੀ ਦੇਖਿਆ, ਉਹਨਾਂ ਨੇ ਵੀ ਅਲਟਰਾਸਾਊਂਡ ਕਰਾਇਆ, ਉਹਨਾਂ ਨੂੰ ਸਮਝ ਨਹੀਂ ਆਇਆ। ਫਿਰ ਅਸੀਂ ਕੀ ਕੀਤਾ, ਮੈਂ ਯੂਪੀ ਸਹਾਰਨਪੁਰ ਤੋਂ ਅਸੀਂ ਪਿੱਛੇ ਹੋਏ, ਮੇਰੇ ਜੀਜਾ ਜੀ ਨੂੰ ਫੋਨ ਕੀਤਾ, ਉਹ ਆਏ ਆਪਣੀ ਗੱਡੀ ਲੈ ਕੇ, ਅਸੀਂ ਸਹਾਰਨਪੁਰ ਲੈ ਗਏ। ਉੱਥੇ ਜਾ ਕੇ ਸਕਸ਼ਮ ਹਸਪੀਟਲ ਹੈ, ਉਹਨਾਂ ਨੂੰ ਅਸੀਂ ਦਿਖਾਇਆ ਜਾ ਕੇ। ਉਹਨਾਂ ਨੇ ਸਭ ਤੋਂ ਪਹਿਲਾਂ ਟਰੀਟ ਕੀ ਕੀਤਾ, ਦੂਰਬੀਨ ਨਾਲ ਚੈੱਕ ਹੀ ਕੀਤਾ ਵੀ ਕੀ ਹੋਇਆ। ਤੇ ਹੁੰਦਾ ਕੀ ਹੈ, ਜਦ ਦੂਰਬੀਨ ਪਾ ਕੇ ਚੈੱਕ ਕਰਦੇ ਆ ਤਾਂ ਇਹ ਮੈਟਲ ਦੀ ਮੈਟਲ ਹੈ, ਲੋਹਾ ਹੈ, ਇਹ ਅੰਦਰ ਜਿਹੜਾ ਬਾਥਰੂਮ ਦਾ ਬਲੈਡਰ ਆ ਉਹਦੇ ਵਿੱਚ ਪਿਆ ਸੀਗਾ ਇਹ ਚੀਜ਼, ਪਿਸ਼ਾਬ ਵਾਲੀ ਨਲੀ 'ਚ।
ਪਿਸ਼ਾਬ ਵਾਲੀ ਨਲੀ 'ਚ ਆ ਸੀਗਾ।
ਤੇ ਜਿਸ ਕਾਰਨ ਮੇਰਾ ਬਾਪ ਤੜਪਦਾ ਸੀਗਾ ਜੀ, ਇੱਡਾ ਤੜਪਦਾ ਸੀਗਾ ਕਿ ਬਸ ਬੰਦਾ ਮਰ ਜੇ, ਇਹੋ ਜਿਹਾ ਹਾਲਤ ਹੋ ਜਾਂਦੀ ਸੀਗੀ ਉਹਨਾਂ ਦੀ। ਇੱਕ ਛੋਟੀ ਜਿਹੀ ਪੱਥਰੀ ਹੁੰਦੀ ਹੈ ਸਰ, ਉਹ ਬੁਰਾ ਹਾਲ ਕਰ ਦਿੰਦੀ ਹੈ ਸਾਡਾ। ਇਹ ਇੱਡਾ ਵੱਡਾ ਲੋਹੇ ਦਾ ਨਿਕਲਿਆ, ਉਹ ਵੀ ਬਾਈ ਦਿਨਾਂ ਬਾਅਦ ਜਾ ਕੇ ਅਸੀਂ ਆਪਰੇਸ਼ਨ ਕਰਾਇਆ ਦੋ ਤਰੀਕ ਨੂੰ ਯੂਪੀ 'ਚ, ਤਾਂ ਜਾ ਕੇ ਡਾਕਟਰ ਸਾਹਿਬ ਨੇ ਇਹ ਕੱਢਿਆ। ਤੇ ਉਸ ਤੋਂ ਬਾਅਦ ਉਹਨਾਂ ਨੇ ਆਪਰੇਸ਼ਨ ਕੀਤਾ ਤੇ ਉਹਨਾਂ ਨੇ ਲਿਖਤ 'ਚ ਹੀ ਦਿੱਤਾ ਹੈ, ਮੈਂ ਇਹ ਚੀਜ਼ ਕੱਢੀ ਹੈ ਇੱਧਰੋਂ। ਸਕਸ਼ਮ ਹਸਪੀਟਲ ਹੈ ਯੂਪੀ ਦਾ, ਠੀਕ ਹੈ ਜੀ, ਸਹਾਰਨਪੁਰ। ਇਹ ਚੀਜ਼ ਉਹਨਾਂ ਨੇ ਕੱਢੀ, ਸਪੈਸ਼ਲ ਲਿਖ ਕੇ ਦਿੱਤਾ ਵੀ ਮੈਟਲ ਦਾ ਮੈਂ ਇਹ ਚੀਜ਼ ਵਰਡ ਕੱਢੀ ਹੈ।
ਅਲਟਰਾਸਾਊਂਡ ਦੇ ਵਿੱਚ ਇਹ ਆਏ ਸੀ।
ਅਲਟਰਾਸਾਊਂਡ ਦੇ ਵਿੱਚ ਇਹ ਚੀਜ਼ ਆਈ ਸੀਗੀ।
ਜਦ ਪਤਾ ਲੱਗਿਆ ਜੀ, ਸਭ ਤੋਂ ਪਹਿਲਾਂ ਐਕਸ-ਰੇ ਕਰਾਇਆ ਸੀਗਾ, ਐਕਸ-ਰੇ ਦੇ ਵਿੱਚ ਆਹ ਚੀਜ਼ ਆਈ ਸੀਗੀ। ਫਿਰ ਡਾਕਟਰ ਸਾਹਿਬ ਨੇ ਉਸੇ ਟਾਈਮ ਇਹ ਕੱਢਿਆ ਸੀਗਾ, ਛੱਲਾ ਬਾਥਰੂਮ ਵਾਲੀ ਪਿਸ਼ਾਬ ਵਾਲੀ ਨਲੀ 'ਚ ਸੀਗਾ, ਇਹ ਥੈਲੀ 'ਚ ਸੀਗੀ, ਇਹ ਵੱਡੀ ਸਾਰੀ ਚੀਜ਼, ਆਹ ਚੀਜ਼ ਨਿਕਲੀ ਸੀ ਉਸੇ ਟਾਈਮ।
ਉਸ ਤੋਂ ਬਾਅਦ ਮੇਰੇ ਪਾਪਾ ਹੋਰ ਸੀਰੀਅਸ ਹੋ ਗਏ, ਹੁਣ ਮੈਂਟਲੀ ਅਪਸੈਟ ਹੋ ਗਏ।
ਇਹ ਜਦੋਂ ਪਾਈਪ ਖਿੱਚੀ ਸੀਗੀ, ਆ ਦੇਖੋ ਬਲੱਡ ਕਿੰਨਾ ਨਿਕਲਿਆ ਸੀਗਾ। ਚਾਰ ਇਹਨਾਂ ਦੀਆਂ ਚਾਦਰਾਂ ਭਰ ਗਈਆਂ ਸੀ ਖੂਨ ਨਾਲ। ਉਸ ਟਾਈਮ ਮੈਂ ਹੀ ਸੀਗਾ, ਮੈਂ ਫੋਟੋਆਂ ਖਿੱਚੀ ਸੀ, ਮੈਨੂੰ ਬਣਾਉਣ ਨਹੀਂ ਦੇ ਰਿਹਾ ਸੀਗਾ। ਦੇਖੋ ਬਲੱਡ ਹੀ ਬਲੱਡ ਪੂਰਾ ਸੀਗਾ ਖੂਨ। ਇਹ ਰੂਈ ਦੇ ਪੂਰੇ ਬੰਡਲ, ਆਹ ਦੇਖੋ, ਇਹ ਚਾਦਰਾਂ ਹੈਗੀਆਂ ਖੂਨ ਦੀਆਂ। ਅਸੀਂ ਫਿਰ ਵੀ ਇਹਨਾਂ ਨੂੰ ਕੁਛ ਨਹੀਂ ਕਿਹਾ ਸੀਗਾ।
ਕੁਛ ਨਹੀਂ, ਕੋਈ ਅਸੀਂ ਕੁਛ ਨਹੀਂ ਕਿਹਾ।
ਇਹਨਾਂ ਨੇ ਸਿਰਫ ਪੈਸੇ ਬਣਾਉਣ ਦੇ ਚੱਕਰ 'ਚ ਸਾਨੂੰ ਹੋਰ ਲੰਬਾ ਖਿੱਚਿਆ ਹੈਗਾ ਕਿ ਵੀ ਇਹਨਾਂ ਤੋਂ ਪੈਸੇ ਖਿੱਚੇ ਜਾਏ ਔਰ ਜਿਵੇਂ ਕਿ ਫਸਣ ਇਹ। ਤੇ ਜਿਹੜਾ ਮੇਨ ਆਏ ਸੀਗੇ ਡਾਕਟਰ, ਉਹ ਅੰਕੁਰ ਬਾਂਸਲ ਸੀਗੇ, ਜਿਨ੍ਹਾਂ ਨੇ ਵਿੱਚ ਹੀ ਛੱਡਿਆ ਸੀਗਾ।
ਜਿਨ੍ਹਾਂ ਨੇ ਵਿੱਚ ਛੱਡਿਆ। ਉਸ ਤੋਂ ਬਾਅਦ ਉਹਨਾਂ ਕੋਲ ਅਸੀਂ ਗਏ ਵੀ ਸੀਗੇ।
ਅਸੀਂ ਗਏ ਵੀ ਸੀਗੇ ਉਹਨਾਂ ਕੋਲ, ਉਹ ਕਹਿੰਦੇ ਕਿ ਵੀ
ਉਹ ਕਹਿੰਦੇ ਵੀ ਇਹਨਾਂ ਦਾ ਜਿਹੜੀ ਪੈਪ ਮੈਂ ਉਰੇ ਪਾਈ ਹੈ ਨਾ, ਇਹ ਬਾਥਰੂਮ ਰਾਹੀਂ ਪਾਣੀ ਪੈਣੀ ਹੈ। ਮੈਂ ਕਿਹਾ ਸਰ ਪਾ ਦਿਓ। ਤੇ ਕਹਿੰਦੇ ਵੀ ਇਹਦਾ ਖਰਚਾ ਪੰਜਾਹ ਹਜ਼ਾਰ ਰੁਪਏ ਆਊਗਾ ਘੱਟੋ ਘੱਟ, ਪੈਂਤੀ ਹਜ਼ਾਰ ਆਪਰੇਸ਼ਨ ਦਾ ਹੈ। ਮੈਂ ਕਿਹਾ ਸਰ ਜੀ ਇੰਨਾ ਤਾਂ ਲੰਬਾ ਕੰਮ ਹੀ ਨਹੀਂ ਹੈ, ਤੁਸੀਂ ਦਸ ਮਿੰਟ 'ਚ ਉਹ ਕਰਕੇ ਚਲੇ ਗਏ ਸੀਗੇ, ਇਹ ਇੰਨਾ ਪੈਸਾ ਕਿਉਂ ਮੰਗ ਰਹੇ ਹੋ? ਕਹਿੰਦੇ ਜੀ ਇਹ ਕਰਨਾ ਪੈਣਾ। ਫਿਰ ਅਸੀਂ ਆਯੁਸ਼ਮਾਨ ਕਾਰਡ ਹੁੰਦਾ ਜਿਹੜਾ, ਮੈਂ ਉਹਦੇ ਚੱਕਰ 'ਚ ਫਿਰਿਆ, ਮੈਂ ਕਿਹਾ ਆਯੁਸ਼ਮਾਨ ਚੱਲ ਜੇ ਮੇਰਾ, ਮੇਰੇ ਫਾਦਰ ਦਾ, ਪਰ ਉਹ ਚੱਲਿਆ ਨਹੀਂ। ਫਿਰ ਅਸੀਂ ਉਸ ਤੋਂ ਨਹੀਂ ਕਰਾ ਪਾਏ, ਵਰਨਾ ਸਾਨੂੰ ਤਾਂ ਪਤਾ ਵੀ ਨਹੀਂ ਲੱਗਣਾ ਸੀ, ਉਹਨੇ ਆਪਰੇਸ਼ਨ ਕਰ ਦੇਣਾ ਸੀਗਾ। ਤੇ ਸਾਨੂੰ
ਕੀ ਹੁਣ
ਬਸ ਸਾਨੂੰ ਇਨਸਾਫ ਮਿਲਿਆ ਜੀ,
ਇਨਸਾਫ ਚਾਹੀਦਾ। ਮੈਂ ਤੇਈ ਅਪ੍ਰੈਲ ਨੂੰ ਐਸ ਐਸ ਪੀ ਸਾਹਿਬ ਨੂੰ ਦਰਖਾਸਤ ਦਿੱਤੀ ਹੈ, ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਮੇਰੀ।
ਕੋਈ ਸੁਣਵਾਈ ਨਹੀਂ ਹੋਈ ਸਾਡੀ।
ਆਹ ਪਈ ਹੈ ਦਰਖਾਸਤ, ਫੜਾਈ ਕਸੇ।
ਕੀ ਕਹਿਣਾ ਚਾਹੁੰਦੇ ਹੋ ਹੁਣ ਤੁਸੀਂ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਇਹੋ ਜਿਹੇ ਡਾਕਟਰ, ਲਾਲਚੀ ਡਾਕਟਰਾਂ ਦੇ ਜਿਹੜਾ ਹੈ ਨਾ, ਇਹਨਾਂ ਦੇ ਲਾਇਸੈਂਸ ਕੈਂਸਲ ਹੋਵੇ ਇਹੋ ਜਿਹੇ ਬੰਦਿਆਂ ਦਾ, ਜਿਹੜਾ ਲਾਲਚ ਕਰਕੇ ਲੋਕਾਂ ਦੀ ਜਾਨ ਨਾਲ ਖਿਲਵਾੜ ਕਰ ਰਹੇ ਨੇ।
ਇਹਨਾਂ ਤੁਸੀਂ ਇਹਨਾਂ ਦੀ
ਤੁਹਾਡੀ ਸਿਵਲ ਸਰਜਨ ਨਾਲ ਗੱਲ ਹੋਈ ਜੀ? ਸਿਵਲ ਸਰਜਨ ਜਾਂ ਡਾਕਟਰ ਉੱਪਰ ਡਾਕਟਰ ਨਾਲ?
ਸਿਵਲ ਸਰ ਸਿਵਲ ਸਰਜਨ ਨੇ ਭਾਜੀ ਉਹਨੇ ਤਾਂ ਸਾਨੂੰ ਕੋਈ ਰਾਹ ਨਹੀਂ ਦਿੱਤਾ।
ਵੀਰੇ ਰੁਕ ਜਾਓ, ਪ੍ਰੈਸ
ਉਹ ਤਾਂ ਸੋਚ ਰਿਹਾ ਸੀ ਤੜਪਦੇ ਰਹੇ, ਮਾਰਨ ਨੂੰ ਫਿਰਦੇ ਵੀ, ਮਾਰਨ ਦੀ ਕੋਈ ਕਸਰ ਨਹੀਂ ਸੀਗੀ। ਮੇਰੇ ਕੋਲ ਵੀਡੀਓ ਹੈਗੀ ਜੀ ਮੇਰੇ ਫਾਦਰ ਦੀ, ਕਿਵੇਂ ਤੜਪਦੇ ਸੀ, ਤੁਹਾਨੂੰ ਮੈਂ ਦਿਖਾਉਂਦਾ।
ਨਹੀਂ, ਸਿਵਲ ਸਰਜਨ ਅਥਾਰਟੀ ਹੈ ਜਿਹਨੂੰ ਤੁਸੀਂ ਕੰਪਲੇਂਟ ਕਰਦੇ ਹੋ।
ਨਹੀਂ, ਉਹਨਾਂ ਨੂੰ ਨਹੀਂ ਸਰ, ਜਿਹੜੇ ਸਰਜਨ ਉਹਨਾਂ ਕੋਲ ਨਹੀਂ ਅਸੀਂ ਗਏ।
ਤੁਸੀਂ ਗਏ ਨਹੀਂ, ਜਾਓਗੇ?
ਨਹੀਂ ਸਰ, ਹਾਂਜੀ ਜਾਵਾਂਗੇ, ਜ਼ਰੂਰ ਜਾਵਾਂਗੇ। ਨੂੰ ਚੱਕ ਚੱਕ ਕੇ ਘੁੰਮ ਰਹੇ ਸੀ। ਹਜੇ ਵੀ ਮੇਰੇ ਫਾਦਰ ਦੀ ਇੰਨੀ ਤਬੀਅਤ ਖਰਾਬ ਹੈਗੀ ਹੈ ਵੀ ਉਹਨਾਂ ਨੂੰ ਡਾਕਟਰ ਦੇ ਦਿਖਾਣਾ। ਫਿਰ ਤੋਂ ਪੇਨ ਸ਼ੁਰੂ ਹੋ ਗਿਆ ਉਹੀ ਜਿਹੜਾ ਪਹਿਲਾਂ ਹੁੰਦਾ ਸੀਗਾ, ਉਹ ਹਜੇ ਤੱਕ ਸਹੀ ਨਹੀਂ ਹੋਇਆ, ਚਾਰ ਮਹੀਨੇ ਹੋਣ ਵਾਲੇ ਹੋ ਗਏ ਜੀ।
ਉਹ ਤਾਂ ਸਹੀ ਨਹੀਂ ਹੋਇਆ।
ਤੇ ਤੁਸੀਂ ਫੋਨ ਨਹੀਂ ਉਹਨਾਂ ਨਾਲ ਗੱਲ ਕੀਤੀ ਹੈ ਜੋ ਹੋਇਆ ਤਾਂ ਗੱਲ ਕੀ
ਜੀ, ਦਿਖਾਇਆ ਸੀਗਾ।
ਉਹਨਾਂ ਨੂੰ ਦਿਖਾਇਆ ਸੀਗਾ ਜੀ, ਸਾਨੂੰ ਸਾਨੇ ਉਹਨਾਂ ਕੋਲ ਜਾ ਵੀ ਤੁਹਾਨੇ ਇਹ ਕਾਂਡ ਕਰਤਾ ਸਰ ਜੀ, ਅੱਗੇ ਆਪਰੇਸ਼ਨ ਹੋਣਾ ਹੈ ਵੀ ਜਿਹੜਾ ਖਰਚਾ ਅਸੀਂ ਕਰਜ਼ਾ ਚੱਕਿਆ, ਮੈਂ ਛੋਟਾ ਫੜੀ ਲਾਉਂਦਾ, ਮੈਂ ਸਵੀਟ ਕੋਰਨ ਲਾਉਂਦਾ, ਸਰਦੀਆਂ 'ਚ ਤਿੰਨ ਮਹੀਨੇ ਲਾਉਂਦਾ, ਇਹ ਕੁੜਤੇ ਦੀ ਫੜੀ ਲਾਉਂਦਾ।
ਕਹਿੰਦੇ ਆ ਉਹ?
ਮੈਂ ਕਿਹਾ ਸਾਡੇ ਕੋਲ ਇੰਨਾ ਬਜਟ ਨਹੀਂ ਹੈ ਸਰ, ਜੋ ਤੁਸੀਂ ਮੇਰੇ ਤੋਂ ਲਿੱਤਾ ਐਕਸਟਰਾ ਪੈਸਾ ਜਿਹੜਾ ਇਹ ਕਾਂਡ ਕਰਨ ਤੋਂ ਬਾਅਦ, ਉਹ ਸਾਡਾ ਬਿੱਲ ਸਾਨੂੰ ਵਾਪਸ ਕਰ ਦਿਓ ਜਿਹੜੇ ਤੁਸੀਂ ਐਕਸਟਰਾ ਲਿੱਤੇ ਨੇ।
ਕੀ ਜਵਾਬ ਆਇਆ ਜੀ?
ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਸਾਨੂੰ।
ਹੁਣ ਜਿਹੜੇ ਕਿ ਕਾਨੂੰਨੀ ਪ੍ਰਕਿਰਿਆ ਤੁਹਾਡੀ
ਨਹੀਂ, ਤੁਸੀਂ ਇਹ ਸਮਾਨ ਦਿਖਾਇਆ ਉਹਨਾਂ ਨੂੰ ਜੋ ਨਿਕਲਿਆ ਉਹਨਾਂ ਦਾ?
ਇਹਨਾਂ ਨੂੰ ਫੋਟੋ ਦਿਖਾਈ ਸੀਗੀ ਤੇ ਡਾਕਟਰ ਦਾ ਜਿਹੜਾ ਲਿਖ ਕੇ ਦਿੱਤਾ ਸੀ ਇਹ ਦਿਖਾਇਆ ਸੀਗਾ।
ਹਾਂਜੀ।
ਉਹਨਾਂ ਦਾ ਕੀ ਕਹਿਣਾ ਹੈ?
ਉਹਨਾਂ ਦਾ ਕੋਈ ਕਹਿਣਾ ਨਹੀਂ ਸੀਗਾ ਜੀ, ਉਹ ਕਹਿੰਦੇ ਜੀ ਅੰਕੁਰ ਬੰਸਲ ਕੋਲ ਜਾਓ।
ਉਹ ਕਹਿੰਦੇ ਸਾਨੂੰ ਕੋਈ ਨਹੀਂ ਅੰਕੁਰ
ਮੈਂ ਕਿਹਾ ਉਹਨਾਂ ਕੋਲ ਕਿਉਂ ਜਾਈਏ, ਅਸੀਂ ਤੁਹਾਡੇ ਹਸਪੀਟਲ ਆਏ ਹਾਂ, ਤੁਸੀਂ ਬੁਲਾਇਆ ਉਹਨਾਂ ਨੂੰ।
ਡਾਕਟਰ ਤੁਸੀਂ ਬੁਲਾਇਆ ਸੀ?
ਹਾਂਜੀ।
ਡਾਕਟਰ ਪੁਨੀਤ ਨਾਲ ਗੱਲ ਹੋਈ ਸੀ ਤੁਹਾਡੀ?
ਹਾਂਜੀ, ਡਾਕਟਰ ਪੁਨੀਤ ਨਾਲ ਆਈ ਸੀ। ਫਿਰ ਉਹਨਾਂ ਨੇ ਅੱਗੇ ਆਪਣਾ ਕੋਈ ਬੰਦਾ ਸਾਡੇ ਨਾਲ ਗੱਲ ਕਰਨ ਵਾਸਤੇ ਛੱਡਿਆ, ਜੇ ਉਹ ਉਹਨਾਂ ਦੀ ਗੱਲ ਕਰਦਾ ਹੋਣਾ, ਉਹਨਾਂ ਸਟਾਫ ਮੈਂਬਰ ਹੋਣਾ, ਪਰ ਉਹਨਾਂ ਨੇ ਸਾਨੂੰ ਕੋਈ ਰਾਹ ਨਹੀਂ ਦਿੱਤਾ। ਉਸ ਤੋਂ ਬਾਅਦ ਸਾਡੇ ਕੋਲ ਕਿਸੇ ਪੁਲਿਸ ਵਾਲੇ ਦਾ ਫੋਨ ਆਇਆ, ਕਹਿੰਦਾ ਹੈਲੋ, ਬਹਿ ਕੇ ਗੱਲ ਕਰ ਲਓ, ਜਿਹੜਾ ਤੁਹਾਡਾ ਨਿਬੇੜਾ ਗੱਲ ਕਰ ਲਓ।
ਕਿਹੜਾ ਪੁਲਿਸ ਵਾਲਾ ਸੀਗਾ ਜੀ ਉਹ?
ਭਾਈ ਨਾਮ ਨਹੀਂ ਸਾਨੂੰ ਦੱਸਿਆ ਉਹਨੇ, ਉਹਨੇ ਉੱਥੇ ਬੁਲਾਇਆ।
ਨਾਂ ਨਹੀਂ ਪਤਾ ਉਹਦਾ। ਹਾਂਜੀ, model
ਨੰਬਰ number
model
town, model town.
Model town ਤੋਂ ਹੀ। ਨੰਬਰ ਸ਼ਾਇਦ ਮੈਂ ਦੇਖ ਦਾਂਗਾ, ਜੇ ਮੇਰੇ ਕੋਲ ਪਿਆ ਹੋਇਆ ਤਾਂ ਮੈਂ ਤੁਹਾਨੂੰ ਜ਼ਰੂਰ ਸ਼ੇਅਰ ਕਰਾਂਗਾ।
ਕੀ ਉਹਨੇ
ਫਿਰ ਅਸੀਂ ਡਰ ਗਏ।
ਟਾਊਨ ਤੋਂ ਨਾਮ ਕੀ ਕਹਿ ਰਿਹਾ ਸੀ?
ਉਹਨੇ ਦੱਸਿਆ ਸੀ ਆਪਣਾ ਮ- ਨਾਂ ਜਾਂ ਮਾਡਲ ਟਾਊਨ ਦਾ ਦੱਸਿਆ?
ਕਹਿੰਦਾ ਮੈਂ ਉੱਧਰ ਦਾ ਮੁੰਸ਼ੀ ਬੋਲ ਰਿਹਾ, ਹੁਣ ਪਤਾ ਨਹੀਂ ਮੁੰਸ਼ੀ।
ਤੁਹਾਨੂੰ ਕੀ ਲੱਗਿਆ ਹੁਣ ਤੁਹਾਡੇ ਤੇ ਪ੍ਰੈਸ਼ਰ ਬਣਾਇਆ ਜਾ ਰਿਹਾ?
ਉਸ
ਸਰ ਜੀ, ਸਾਨੂੰ ਤਾਂ ਇਨਸਾਫ ਚਾਹੀਦਾ ਹੈਗਾ। ਸਾਡੇ ਫਾਦਰ ਸਾਹਿਬ ਹਲੇ ਵੀ ਦੇਖ ਲਓ,
ਤੁਸੀਂ ਹੁਣ ਜਾ ਕੇ ਵੀ ਦੇਖੋਗੇ ਤੜਪ ਰਹੇ ਨੇ, ਹਜੇ ਵੀ ਦਰਦ ਹੈ।
ਹਲੇ ਵੀ।
ਹੁਣ ਕਿੱਥੇ ਹੈਗੇ ਆ ਉਹ?
ਹੁਣ ਉਰੇ ਇਹ ਘਰੇ ਪਏ ਨੇ ਜੀ, ਬੈੱਡ ਤੇ ਹੈ।
ਹੁਣ ਲੈ ਕੇ ਆਏ ਨੇ। ਹਾਂਜੀ।
ਹਾਂਜੀ ਹਾਂਜੀ, ਪਟਿਆਲੇ ਨੇ।
ਸਾਡਾ ਘਰ ਜੰਡ ਗਲੀ 'ਚ ਹੈਗਾ, ਕਿਲਾ ਚੌਕ ਉੱਥੇ। ਸਾਨੂੰ ਇਨਸਾਫ਼ ਚਾਹੀਦਾ।
ਬਹੁਤ ਜ਼ਿਆਦਾ ਧੱਕਾ ਹੋਇਆ ਸਾਡੇ ਨਾਲ, ਬਹੁਤ ਜ਼ਿਆਦਾ ਨਜਾਇਜ਼ ਹੋਈ ਹੈ, ਕਿਉਂਕਿ ਅਸੀਂ ਕਾਨੂੰਨ ਦਾ ਸਹਾਰਾ ਲਿੱਤਾ, ਐਸਐਸਪੀ ਸਾਹਿਬ ਨੂੰ ਦਰਖਾਸਤ ਦਿੱਤੀ, ਕੋਈ ਸੁਣਵਾਈ ਨਹੀਂ। ਪਰ ਮੈਨੂੰ ਪਤਾ ਕਾਨੂੰਨ ਤੇ ਮੀਡੀਆ 'ਚ ਇੰਨੀ ਤਾਕਤ ਹੈ, ਸਭ ਕੁਝ ਕਰ ਸਕਦੀ ਹੈ। ਇਸ ਕਰਕੇ ਤੁਹਾਡਾ ਸਹਾਰਾ ਲਿੱਤਾ ਮੀਡੀਆ ਦਾ ਮੈਂ, ਮੈਨੂੰ ਇਨਸਾਫ ਦਿੱਤਾ ਦਵਾਇਆ ਜਾਵੇ।
ਠੀਕ।
प्रॉपर्टी बेचने और खरीदने के लिए संपर्क करें फेयर डील प्रॉपर्टीज।